ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ DTV CHANDIGARH ਤੇ ਇਸ ਸਮੇਂ ਖੜ੍ਹੇ ਆ ਕੁਰਾਲੀ ਦੇ ਵਿੱਚ, ਜਿੱਥੇ ਸਰਦਾਰ ਪਰਮਜੀਤ ਸਿੰਘ ਜੀ ਸ਼ੰਮਾ, ਜੋ ਇੱਕ ਮੀਡੀਆ ਕੋਆਰਡੀਨੇਟਰ ਵੀ ਨੇ, ਇਹਨਾਂ ਨੇ ਇੱਕ ਸਾਲਾਨਾ ਸਮਾਗਮ ਕੀਤਾ, ਜਿਨ੍ਹਾਂ ਦੇ ਵਿੱਚ ਦੋ ਲੜਕੀਆਂ ਦੇ ਸਮੂਹਿਕ ਵਿਆਹ ਕੀਤੇ ਗਏ ਤੇ ਲੋੜੀਂਦਾ ਉਹਨਾਂ ਨੂੰ ਸਮਾਨ ਵੀ ਦਿੱਤਾ ਗਿਆ ਹੈ। ਤੁਸੀਂ ਬਣੇ ਰਹੋ DTV CHANDIGARH ਦੇ ਨਾਲ। ਧੰਨਵਾਦ।
ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਅੱਜ ਕੀ ਸਮਾਗਮ ਹੈ ਜੀ, ਇੱਥੇ ਪਹੁੰਚੇ?
ਹਾਂਜੀ, ਪਹਿਲੇ ਤਾਂ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਜਿੰਨੇ ਵੀ ਸਤਿਕਾਰਯੋਗ, ਆਦਰਯੋਗ ਮੇਰੀਆਂ ਭੈਣਾਂ, ਮੇਰੀਆਂ ਮਾਵਾਂ ਮੈਨੂੰ ਦੇਖ ਰਹੀਆਂ, ਉਹਨਾਂ ਨੂੰ ਮੈਂ ਦੱਸਣਾ ਚਾਹੁੰਦੀ ਹਾਂ, ਮੇਰਾ ਨਾਮ ਤਮੰਨਾ ਮਹੰਤ ਹੈ, ਸਿਟੀ ਕੁਰਾਲੀ ਤੋਂ ਅਤੇ ਰੂਪਨਗਰ। ਔਰ ਅੱਜ ਇੱਥੇ ਅਸੀਂ ਕੁਰਾਲੀ ਦੇ ਵਿੱਚ ਗਰੀਬ ਬੱਚਿਆਂ ਦਾ, ਕੁੜੀਆਂ ਦਾ ਵਿਆਹ, ਜਿਹੜੀਆਂ ਸੰਸਥਾਵਾਂ ਨੇ ਆਪਣਾ ਰਲ ਮਿਲ ਕੇ ਉਪਰਾਲਾ ਚੱਕਿਆ ਹੋਇਆ ਤੇ ਅੱਜ ਉਹਨੂੰ ਸੰਪੂਰਨ ਕਰਨ ਜਾ ਰਹੇ ਹੈ ਤੇ ਬੜਾ ਆਨੰਦ ਆ ਰਿਹਾ ਹੈ। ਇਹਨਾਂ ਨੇ, ਟਰਸਟ ਵਾਲਿਆਂ ਨੇ ਬਹੁਤ ਸੋਹਣਾ ਇੰਤਜ਼ਾਮ ਕਰਿਆ ਹੈ ਤੇ ਬਹੁਤ ਪਿਆਰਾ ਇਹਨਾਂ ਨੇ ਅਰੇਂਜਮੈਂਟ ਕਰਿਆ ਤੇ ਅੱਜ ਬੱਚਿਆਂ ਦਾ ਵਿਆਹ ਹੋ ਰਿਹਾ ਹੈ, ਬਹੁਤ ਆਨੰਦ ਆ ਰਿਹਾ ਹੈ।
ਕਿੰਨੇ ਬੱਚੇ ਆ ਜੀ?
ਪੰਜ ਬੱਚੇ ਹੈ, ਪੰਜ ਕੁੜੀਆਂ ਦਾ ਵਿਆਹ ਹੋ ਰਿਹਾ ਜੀ।
ਫਿਰ ਆਪਾਂ ਨੇ ਕਰੀ ਕੋਈ ਸੇਵਾ ਨਾ?
ਹਾਂਜੀ, ਮੈਂ ਇਹਨਾਂ ਨਾਲ 6 ਸਾਲਾਂ ਤੋਂ ਜੁੜੀ ਹੋਈ ਹਾਂ। ਹਰ ਸਾਲ ਜੋ ਮੈਨੂੰ ਹੁਕਮ ਲਾਉਂਦੇ, ਜੋ ਮੇਰੀ ਸੇਵਾ ਮੈਨੂੰ ਦੱਸ ਦਿੰਦੇ ਆ ਤੇ ਆਪਾਂ ਖੜੇ ਆ ਜੀ ਇਹਨਾਂ ਦੇ ਨਾਲ ਹੀ ਆ ਔਰ ਸਾਰੇ ਸਮਾਜ ਦੇ ਨਾਲ ਹੀ ਹੁੰਦੇ ਆ ਅਸੀਂ ਤਾਂ।
ਲੋਕ ਦੇ ਵਿੱਚ ਧਾਰਨਾ ਬਣੀ ਹੋਈ ਹੈ ਜੀ ਵੀ ਜਿਹੜੇ ਮਹੰਤ ਨੇ ਜਾਂ ਜਿਹੜੇ ਵਧਾਈਆਂ ਲੈਂਦੇ ਨੇ ਤੇ ਉਹ ਆਪਣੀ ਐਸ਼ਪਰਸਤੀ ਕਰਦੇ ਆ। ਤੁਸੀਂ ਇੱਧਰ ਸੋਸ਼ਲ ਵਰਕ ਕਰਦੇ ਹੋ, ਉਹਨਾਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜਿਨ੍ਹਾਂ ਲੋਕਾਂ ਦੇ ਦਿਮਾਗ ਦੇ ਵਿੱਚ ਇਹ ਮਿੱਥ ਬਣ ਗਿਆ ਕਿ ਇਹ ਐਸ਼ਪਰਸਤੀ ਕਰਦੇ ਆ, ਲੋਕਾਂ ਨੂੰ ਲੁੱਟ ਕੇ ਤੇ ਆਪ ਐਸ਼ਪਰਸਤੀ ਕਰਦੇ ਆ?
ਦੇਖੋ ਜੀ, ਲੋਕਾਂ ਦੀ ਜਿਹੜੀ ਸੋਚ ਹੈ, ਕਿਸੇ ਦੀ ਸੋਚ ਨੂੰ ਆਪਾਂ ਬਦਲ ਨਹੀਂ ਸਕਦੇ। ਅਸੀਂ ਆਪਣੀ ਜਗ੍ਹਾ ਠੀਕ ਹੋਣੇ ਚਾਹੀਦੇ ਆ। ਲੋਕੀ ਤਾਂ ਬਹੁਤ ਕੁਝ ਕਹਿੰਦੇ ਆ, ਚੰਗੇ ਨੂੰ ਵੀ ਨਹੀਂ ਜੀਣ ਦਿੰਦੇ ਲੋਕੀ, ਮਾੜੇ ਨੂੰ ਵੀ ਨਹੀਂ ਜੀਣ ਦਿੰਦੇ। ਬਾਕੀ ਕਦੀ ਸਾਡੇ ਸਮਾਜ ਦੇ ਪ੍ਰਤੀਕ ਉਹਨਾਂ ਨੂੰ ਸਾਡੇ ਸਮਾਜ ਦੇ ਨਾਲ ਅਟੈਚ ਹੋਣਗੇ, ਸਾਡੇ ਸਮਾਜ ਦੇ ਬਾਰੇ ਉਹਨਾਂ ਨੂੰ ਪਤਾ ਹੋਊਗਾ ਕਿ ਕਿੰਨਰ ਕੇਵਲ ਵਧਾਈ ਤੱਕ ਸੀਮਿਤ ਨਹੀਂ ਰਹਿ ਜਾਂਦੇ ਆਮ ਲੋਕਾਂ ਦੇ ਨਾਲ, ਉਹ ਹਰ ਪਾਸੇ ਖੜਦੇ ਆ। ਜਿਨ੍ਹਾਂ ਜਿਨ੍ਹਾਂ ਦੇ ਏਰੀਏ ਹੈ, ਜਿਨ੍ਹਾਂ ਜਿਨ੍ਹਾਂ ਏਰੀਆ ਤੇ ਜਿਹੜੇ ਮਹੰਤ ਬੈਠੇ ਹੋਏ ਆ ਆਪਣੇ ਗੱਦੀਆਂ ਨੂੰ ਲੈ ਕੇ, ਉਹ ਆਪਣੇ ਸ਼ਹਿਰ ਵਾਲਿਆਂ ਦੇ ਨਾਲ ਜੁੜਦੇ ਆ। ਔਰ ਇਹੋ ਜਿਹੇ ਕਈ ਤਾਂ ਐਸੇ ਹੁੰਦੇ, ਪਹਿਲਾ ਨੰਬਰ ਤਾਂ ਇਹ ਹੈ ਕਿ ਅਸੀਂ ਕੋਈ ਨੇਤਾ ਤਾਂ ਹੈ ਨਹੀਂ, ਇਲੈਕਸ਼ਨ ਅਸੀਂ ਨੇ ਲੜਨਾ ਨਹੀਂ। ਜੇ ਇੱਕ ਕਿਸੇ ਦੀ ਮਦਦ ਕਰਕੇ ਫੋਟੋ ਫੇਸਬੁੱਕ 'ਚ ਪਾਤਾ ਜੀ, ਆਪਣੀ ਸੋਸ਼ਲ ਪਲੇਟਫਾਰਮ 'ਚ ਪਾ ਦਿੱਤਾ, ਐਸਾ ਕੰਮ ਤਾਂ ਅਸੀਂ ਕਰਦੇ ਨਹੀਂ ਹੁੰਦੇ। ਸਾਡੇ ਗੁਰੂਆਂ ਨੇ, ਸਾਡੇ ਮਾਲਕਾਂ ਨੇ, ਜਿਨ੍ਹਾਂ ਦੇ ਅਸੀਂ ਚੇਲੇ ਸ਼ਾਗਿਰਦ ਹੈ, ਸਾਨੂੰ ਇਹੀ ਸਿਖਾਇਆ ਹੈ ਕਿ ਬੱਚਾ, ਕਿਸੇ ਦੀ ਵੀ ਕੋਈ ਵੀ ਪ੍ਰਕਾਰ ਦੀ ਮਦਦ ਵੀ ਕਰੋਗੇ ਤਾਂ ਇਸ ਹੱਥ ਨਾਲ ਕਰੋਗੇ ਤਾਂ ਇਸ ਹੱਥ ਨੂੰ ਖਬਰ ਨਹੀਂ ਹੋਣੀ ਚਾਹੀਦੀ। ਲੇਕਿਨ ਜ਼ਮਾਨਾ ਬਦਲ ਗਿਆ, ਮੈਂ ਵੀ ਮੰਨਦੀ ਹਾਂ, ਕਿਉਂਕਿ ਜ਼ਮਾਨੇ ਨੂੰ ਸਬੂਤ ਚਾਹੀਦਾ ਹੈ। ਤੇ ਸਬੂਤ ਦੇਖੋ ਜੀ, ਅਗਰ ਤੁਸੀਂ ਖੋਜੋਗੇ, ਪੜਤਾਲ ਕਰੋਗੇ ਤਾਂ ਤੁਹਾਨੂੰ ਸਬੂਤ ਮਿਲਣਗੇ ਜੀ।
ਹੋਰ ਕਿਹੜੀ ਕਿਹੜੀਆਂ ਸੇਵਾਵਾਂ ਤੁਸੀਂ ਕਰਦੇ ਹੋ? ਜਿਵੇਂ ਬੱਚੇ ਤੁਹਾਡੇ ਕੋਲ ਕੋਈ ਪੜ੍ਹਦੇ ਵੀ ਹੈ, ਜਿਵੇਂ ਅੱਜ ਕੱਲ੍ਹ ਅੱਜ ਹੋ ਗਿਆ ਵੀ ਜਿਹੜੇ ਕਿੰਨਰ ਨੇ, ਇਹ ਸਮਾਜ ਦੇ ਬੱਚੇ ਨੇ, ਉਹਨਾਂ ਨੂੰ ਵੀ ਸਟੱਡੀ ਦੇ ਵਿੱਚ ਤੁਹਾਨੂੰ ਕੋਈ ਦਿੱਕਤ ਆਉਂਦੀ ਹੈ, ਉਹਨਾਂ ਦੀ ਵੀ ਤੁਸੀਂ ਕੋਈ ਸੇਵਾ ਕਰਦੇ ਹੋ?
ਦੇਖੋ ਜੀ, ਕਰਕੇ ਅਗਰ ਮੈਂ ਕਹਿ ਦਿੱਤਾ ਤਾਂ ਫਿਰ ਮੈਂ ਕੀ ਕਰਿਆ, ਲੇਕਿਨ ਮੈਨੂੰ ਤੁਹਾਡੇ ਸਵਾਲ ਦਾ ਜਵਾਬ ਦੇਣਾ ਪਊਗਾ। ਮੈਂ ਇੱਕ ਬੇਟੀ ਆਪਣੀ ਅਡਾਪਟ ਕੀਤੀ ਹੈ, ਉਹ ਮੇਰੀ ਹੋਈ ਹੈ ਕਹਿ ਲਓ। ਮੈਂ ਉਹਦੀ ਪੜ੍ਹਾਈ ਕਰਵਾ ਰਹੀ ਹਾਂ ਔਰ ਉਹ ਮੇਰੇ ਝੋਲੀ 'ਚ ਪਈ ਹੈ ਮਹਾਰਾਜ ਦੀ ਕਿਰਪਾ ਦੇ ਨਾਲ, ਧੀ ਰਾਣੀ। ਮੈਂ ਉਹਦੀ ਪੜ੍ਹਾਈ ਕਰਵਾ ਰਹੀ ਹਾਂ, ਉਹਦੀ ਦੇਖ ਸਾਂਭ ਸੰਭਾਲ ਜੋ ਵੀ ਕੁਛ ਹੈ, ਉਹਨੂੰ ਵਧੀਆ ਸਕੂਲ ਦੇ ਵਿੱਚ ਐਜੂਕੇਸ਼ਨ ਹਾਸਿਲ ਕਰਵਾ ਰਹੀ ਹਾਂ। ਔਰ ਵੀ ਜਿੰਨੇ ਵੀ ਸਮਾਜਿਕ ਕਾਰਜ ਹੁੰਦੇ ਆ ਆਪਣੇ ਸਾਡੇ ਸ਼ਹਿਰ ਰੋਪੜ ਦੇ ਵਿੱਚ, ਸ਼ਹਿਰ ਕੁਰਾਲੀ ਦੇ ਵਿੱਚ, ਮੈਂ ਸਾਰਿਆਂ ਦੇ ਨਾਲ ਜੁੜੀ ਰਹਿੰਦੀ ਹਾਂ। ਸਾਰੇ ਹੀ ਮੇਰੇ ਬੱਚੇ ਹੈ, ਨੌਜਵਾਨ ਬੱਚਿਆਂ ਨਾਲ ਵੀ ਜੁੜੀ ਹੋਈ ਹਾਂ, ਜਿਹੜੇ ਸੂਝਵਾਨ ਬੰਦੇ ਹੈ, ਪੁਰਾਣੇ ਬੰਦੇ ਹੈ, ਮੈਂ ਉਹਨਾਂ ਨਾਲ ਵੀ ਜੁੜੀ ਹੋਈ ਹਾਂ। ਔਰ ਜੋ ਮੇਰੇ ਤੋਂ ਸੇਵਾ ਹੁੰਦੀ ਹੈ, ਮੈਂ ਖੜਦੀ ਹਾਂ ਜੀ ਹਰ ਇੱਕ ਦੇ ਨਾਲ।
ਕੰਧੋਲੇ ਵਾਲੇ ਤਾਂ ਬੜੇ ਪੁਰਾਣੇ ਲੱਗੇ ਹੋਏ ਆ ਜੀ, ਤੇ ਮੈਂ ਵਧਾਈ ਦਿੰਦਾ ਕਿ ਇਹ ਮੇਰੇ ਪਿੰਡ ਦੇ ਦਾਮਾਦ ਵੀ ਨੇ ਜੀ।
ਤੇ ਸਪੈਸ਼ਲੀ ਸਾਡੀ ਪੱਡਾ ਬਾਈ ਦੀ, ਮੇਰੀ, ਨਵਦੀਪ ਸੈਣੀ ਦੀ, ਹਰੀਸ਼ ਰਾਣਾ ਜੀ ਦੀ, ਮੈਡਮ ਗਗਨ ਅਨਮੋਲ ਮਾਨ ਮੰਨਿਓ ਡਿਊਟੀ ਲੱਗੀ ਸੀ ਕਿ ਤੁਸੀਂ ਜਾ ਕੇ ਆਉਣਾ ਹੈ। ਸੋ ਅਸੀਂ ਹਾਜ਼ਰੀ ਲਵਾਉਣ ਆਏ ਹਾਂ। ਜਿੱਦਾਂ ਵੀ ਜਿਹੜੇ ਪ੍ਰਬੰਧਕ ਨੇ ਜੋ ਸਾਨੂੰ ਸੇਵਾ ਲਾਉਂਗੇ, ਉਹ ਅਸੀਂ ਸੇਵਾ ਦੇਣ ਵਾਸਤੇ ਤਿਆਰ ਹਾਂ। ਬਤੌਰ ਐਮਐਲਏ ਅਨਮੋਲ ਗਗਨਮਾਨ ਜੀ ਨੇ ਆਉਣਾ ਸੀਗਾ, ਉਹਨਾਂ ਨੂੰ ਦਿੱਲੀ ਬੁਲਾਇਆ ਗਿਆ। ਸ਼ਾਇਦ ਕੁਝ ਹੀ ਦਿਨਾਂ ਵਿੱਚ ਤੁਹਾਨੂੰ ਬੜੀ ਖੁਸ਼ਖਬਰੀ ਮਿਲਣ ਨੂੰ ਮਿਲ ਜਾਏਗੀ ਕਿ ਖਰੜ ਹਲਕੇ ਨੂੰ ਵੀ ਹੋਰ ਕੁਝ ਮਿਲ ਰਿਹਾ। ਸੋ ਬਹੁਤ ਵਧੀਆ ਉਪਰਾਲਾ ਏ। ਮੈਂ ਤਾਂ ਕਹਿੰਦਾ ਵੀ ਐਦਾਂ ਦੇ ਉਪਰਾਲੇ ਜੇ ਆਪਾਂ ਖਰੜ ਹਰ ਇੱਕ ਸ਼ਹਿਰ ਦੇ ਵਿੱਚ ਕਰੀਏ, ਇਕੱਠੇ ਹੋ ਕੇ ਕਰੀਏ, ਚਾਹੇ ਉਹ ਆਮ ਆਦਮੀ ਪਾਰਟੀ ਹੈ ਚਾਹੇ ਹੋਰ ਸਮਾਜ ਸੇਵਿਕ ਸੰਸਥਾਵਾਂ ਏ, ਉਹਨਾਂ ਨੂੰ ਐਦਾਂ ਦੇ ਕੰਮਾਂ ਲਈ ਅੱਗੇ ਮੂਹਰੇ ਆਉਣਾ ਚਾਹੀਦਾ ਤਾਂ ਕਿ ਆਪਾਂ ਜਿਹੜੀ ਲੋੜਵੰਦ ਧੀਆਂ ਏ ਉਹਨਾਂ ਦੇ ਵਿਆਹ ਕਰ ਸਕੀਏ।
ਇਹ ਗੱਲ ਇਸ ਤਰ੍ਹਾਂ ਹੀ ਆਮ ਆਦਮੀ ਪਾਰਟੀ ਨਸ਼ੇ ਦੇ ਮੁਹਿੰਮ ਚਲਾਈ ਹੋਈ ਹੈ, ਨਸ਼ੇ ਵਿਰੁੱਧ ਮੁਹਿੰਮ ਚੱਲਦੀ ਹੈ ਆਮ ਆਦਮੀ ਪਾਰਟੀ ਦੀ, ਤੇ ਜਿੱਥੇ ਆਪਾਂ ਨੂੰ ਸਰਕਾਰ ਦੇ ਵਿੱਚ ਆਪਾਂ ਕਹਿੰਦੇ ਡੋਪ ਟੈਸਟ ਹੋਣਾ ਚਾਹੀਦਾ ਹੈ, ਖੇਲਾਂ ਦੇ ਵਿੱਚ ਕਹਿੰਦੇ ਵੀ ਡੋਪ ਟੈਸਟ ਹੋਣਾ, ਤੁਹਾਨੂੰ ਲੱਗਦਾ ਜਿਹੜਾ ਸਮਾਜਿਕ ਕੰਮ ਹੁੰਦੇ ਆ ਵਿਆਹ ਵਾਲੇ, ਇਹਨਾਂ ਦੇ ਵਿੱਚ ਵੀ ਡੋਪ ਟੈਸਟ ਹੋਣਾ ਚਾਹੀਦਾ ਹੈ? ਬੱਚਿਆਂ ਦਾ ਜਿਹੜੇ ਨਸ਼ਾ ਕਰਦੇ ਉਹਨਾਂ ਦਾ ਵਿਆਹ ਹੀ ਨਹੀਂ ਕਰਨਾ ਚਾਹੀਦਾ ਹੈ।
ਦੇਖੋ ਜੀ, ਗੱਲ ਆਪਾਂ ਹਰ ਇੱਕ ਦਾ ਡੋਪ ਟੈਸਟ ਕਰ ਨਹੀਂ ਸਕਦੇ, ਖੇਡਾਂ ਦੇ ਵਿੱਚ ਤਾਂ ਕਰਦੇ ਆਂ। ਅਗਰ ਗੱਲ ਕਰੀਏ ਪੰਜਵੇਂ ਸੀਜ਼ਨ 'ਚ ਖੇਡਾਂ ਵਤਨ ਪੰਜਾਬ ਦੀਆਂ ਗਈਆਂ, ਮਾਨ ਸਾਹਿਬ ਲੈ ਕੇ ਗਏ ਆ ਇਸ ਵਾਰੀ, ਜਿਹੜੀਆਂ ਤੁਸੀਂ ਦੇਖਿਓ ਕਿ ਛੋਟੇ ਹੁੰਦੇ ਆਪਣੀਆਂ ਖਤਮ ਹੋ ਗਈਆਂ ਸੀ, ਇਹ ਖੇਡਾਂ ਲੈ ਕੇ ਆਏ ਆ ਮਾਨ ਸਾਹਿਬ ਪੰਜਵੇਂ ਰਾਊਂਡ 'ਚ, ਤੀਜੇ ਰਾਊਂਡ 'ਚ, ਸੌਰੀ।
ਵਿਆਹਾਂ ਦੇ ਵਿੱਚ ਤਾਂ ਵੱਡੀ ਜ਼ਿੰਦਗੀ ਨਾਲ ਖੇਡ ਹੁੰਦੀ ਹੈ।
ਪਤਾ ਗੱਲ ਕੀ ਹੈ ਜੀ, ਜਦੋਂ ਆਪਾਂ ਮੈਰਿਜ ਕਰਦੇ ਨਾ, ਆਪਾਂ ਨੂੰ ਪਤਾ ਕਰਨਾ ਚਾਹੀਦਾ ਕਿ ਫਲਾਣੇ ਪਿੰਡ ਦਾ ਮੁੰਡਾ ਜਾਂ ਫਲਾਣੇ ਪਿੰਡ ਦੀ ਕੁੜੀ ਹੈ, ਉੱਥੇ ਤੋਂ ਪਤਾ ਲੱਗ ਜਾਂਦਾ ਆਪਾਂ ਨੂੰ ਕੀ ਹੈ।
ਫਿਰ ਵੀ ਲੁਕੋ ਲਿਆ ਜਾਂਦਾ ਹੈ।
ਨਹੀਂ, ਲੁਕਦਾ ਨਹੀਂ ਜੀ, ਇਹ ਨਸ਼ੇ ਵਾਲੇ ਪਤਾ ਲੱਗ ਜਾਂਦੇ। ਹੁਣ ਆਪਣਾ ਅੱਲਾਪੁਰ ਪਿੰਡ ਪੈਂਦਾ, ਉੱਥੋਂ ਆਪਣੇ ਡੀਐਸਪੀ ਨੇ ਚੱਕੇ ਹੈਗੇ ਬੰਦੇ, ਖਰੜ ਕੁਰਾਲੀ ਵਾਲੇ ਐਸਐਚਓ ਨੇ ਚੱਕੇ ਹੈਗੇ ਆ, ਠੀਕ ਹੈ ਜੀ। ਆਪਣਾ ਲਖਨੌਰ ਦੇ ਵਿੱਚ ਰੇਡ ਪਈ ਹੈਗੀ, ਉੱਥੋਂ ਚੱਕੇ ਹੈਗੇ ਆ। ਬਹੁਤ ਵਧੀਆ ਮੁਹਿੰਮ ਹੈ, ਕਿਉਂਕਿ ਇਹ ਰਾਤੋਂ ਰਾਤ ਬੱਚਿਆਂ ਦੇ, ਲੋਕਾਂ ਦੇ ਨਿਆਣਿਆਂ ਨੂੰ ਨਸ਼ੇ ਤੇ ਲਾ ਕੇ ਆਪ ਰਾਤੋਂ ਰਾਤ ਸਟਾਰ ਬਣਦੇ ਸੀਗੇ। ਕਬੱਡੀ ਦੇ ਵਿੱਚ ਤੁਸੀਂ ਦੇਖੋ, ਕਬੱਡੀ ਦੇ ਵਿੱਚ ਡੋਪ ਟੈਸਟ ਹੋਣੇ ਸ਼ੁਰੂ ਹੋ ਗਏ ਆ, ਹਾਕੀ ਦੇ ਵਿੱਚ ਆਲਰੇਡੀ ਹੈਗੇ ਆ, ਕ੍ਰਿਕਟ ਦੇ ਵਿੱਚ ਆਲਰੇਡੀ।
ਵਿਆਹਾਂ 'ਚ ਕਦੋਂ ਹੋਣਗੇ?
ਵਿਆਹਾਂ ਦੇ ਵਿੱਚ ਵੀ ਅਗਰ ਤੁਹਾਡੇ ਵਰਗੇ ਭਰਾਵਾਂ ਦਾ ਸਾਥ ਰਿਹਾ ਤਾਂ ਜ਼ਰੂਰ ਚੱਲ ਪਾਵਾਂਗੇ।
ਕੁੜੀਆਂ ਮੁੰਡਿਆਂ ਦੋਨਾਂ ਟੈਸਟ ਹੋਵੇ ਤਾਂ ਮੈਨੂੰ ਲੱਗਦਾ ਹੈ ਵੀ ਫਿਰ ਆਬਜੈਕਸ਼ਨ ਵੀ ਕੋਈ ਨਹੀਂ ਕਰੇਗਾ ਜੇ ਦੋਨਾਂ ਦਾ ਹੀ ਹੋਏਗਾ।
ਦੋਨਾਂ ਦਾ ਟੈਸਟ। ਨਹੀਂ, ਦੇਖੋ ਵੀ ਕੁੜੀਆਂ ਸ਼ਹਿਰਾਂ ਦੇ ਵਿੱਚ ਤਾਂ ਹੈਗੀਆਂ, ਪਰ ਪਿੰਡਾਂ ਦੇ ਵਿੱਚ ਕੁੜੀਆਂ ਨਹੀਂ ਹੈਗੀਆਂ। ਪਿੰਡਾਂ ਦੇ ਵਿੱਚ ਮੁੰਡੇ ਜ਼ਰੂਰ ਲੱਗੇ ਆ, ਪਰ ਉਹ ਡੋਪ ਟੈਸਟ ਹੀ ਹੈ। ਜਦੋਂ ਆਪਾਂ ਹੁਣ ਮੈਨੂੰ ਤੁਸੀਂ ਜਾ ਕੇ ਮੇਰਾ ਪੁੱਛ ਲਓ, ਕਿਸੇ ਵੀ ਇਲਾਕੇ ਨੂੰ ਪੁੱਛ ਲਓ ਵੀ ਯਾਰ ਜਗੜ ਮਾਜਰੇ ਪਟਵਾਰੀਆਂ ਦਾ ਟੱਬਰ ਕਿੱਦਾਂ ਦਾ, ਤੁਹਾਨੂੰ ਸਾਰਾ ਕੁਝ ਦੱਸ ਦੂੰਗੇ। ਤੁਹਾਨੂੰ ਇੱਕ ਮੈਂ ਬੜੀ ਇੰਟਰਸਟਿਡ ਗੱਲ ਦੱਸਦਾ, ਜਦੋਂ ਮੇਰੀ ਮੈਰਿਜ ਹੋਈ ਨਾ, ਮੈਂ ਕੰਨਕੋ ਪਟਵਾਰੀਆਂ ਦਾ ਮੁੰਡਾ, ਮੇਰੇ ਦਾਦਾ ਜੀ ਵੀ ਪਟਵਾਰੀ ਸੀਗੇ, ਮੇਰੇ ਡੈਡੀ ਵੀ ਪਟਵਾਰੀ ਸੀਗੇ, ਤਾਇਆ ਜੀ ਕੰਨਕੋ ਸੀਗੇ, 18 ਸਾਲ ਸਰਪੰਚੀ ਰਹੀ। ਜਦੋਂ ਮੈਂ ਪਹਿਲੀ ਵਾਰ ਗਿਆ ਨਾ ਉੱਥੇ, ਉਹ ਕਹਿੰਦੇ ਵੀ ਯਾਰ ਵੀ ਪੈਗ ਪੁੱਗ, ਮੈਂ ਜੀ ਮੈਂ ਤਾਂ ਪੀਂਦਾ ਨਹੀਂ ਹੈ। ਉਹ ਕਹਿੰਦੇ ਯਾਰ ਕੰਨਕੋ ਪਟਵਾਰੀ ਦਾ ਮੁੰਡਾ ਹੈਗਾ, ਪੈਗ ਨਹੀਂ ਪੀਂਦਾ ਇਹ, ਮੈਨੂੰ ਮਜ਼ਾਕ ਉਡਾਉਂਦੇ ਸੀਗੇ। ਠੀਕ ਹੈ ਵੀ ਉਹ ਆਪਾਂ ਨੂੰ ਮਤਲਬ ਕਿ ਪਿੰਡ ਤੋਂ ਪਤਾ ਲੱਗ ਜਾਂਦਾ ਹੈ ਕਿ ਵੀ ਮੁੰਡਾ ਨਸ਼ਾ ਕਰਦਾ ਜਾਂ ਨਹੀਂ ਕਰਦਾ।
ਠੀਕ ਹੈ ਜੀ, ਧੰਨਵਾਦ ਜੀ।
Thank you ਜੀ।
ਚਲੋ ਠੀਕ ਹੈ ਸਰ।
ਪ੍ਰੋਗਰਾਮ ਕਰਵਾਇਆ ਗਿਆ, ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਸ਼ਮੂਲੀਅਤ ਕੀਤੀ ਹੈ, ਚੰਗਾ ਉਪਰਾਲਾ ਕੀਤਾ ਜਾ ਰਿਹਾ ਹੈ।
ਭਾਈ ਜੇਤਾ ਜੀ ਸੁਸਾਇਟੀ ਨੇ ਸਮਾਜ ਸੇਵਾ ਦਾ ਇਹ ਕੰਮ ਕੀਤਾ। ਮੈਂ ਇਹਨਾਂ ਨੂੰ ਵਧਾਈ ਦੇਣ ਲਈ ਹਾਜ਼ਰ ਹੋਇਆ। ਸਮਾਜ ਨੂੰ ਜਿਹੜੇ ਬਿਨਾਂ ਦਾਜ ਦਹੇਜ ਤੋਂ ਵਿਆਹ ਹੋਣੇ ਔਰ ਜਿਹੜੇ ਪਰਿਵਾਰ ਲੋੜਵੰਦ ਹੈ, ਉਹਨਾਂ ਦੀ ਮਦਦ ਕਰਨੀ, ਇਹ ਬਹੁਤ ਜ਼ਰੂਰੀ ਹੈ। ਤੋ ਇਹ ਸੁਸਾਇਟੀ ਲਗਾਤਾਰ ਕੰਮ ਕਰ ਰਹੀ ਹੈ। ਮੈਂ ਇਹਨਾਂ ਸਾਰੇ ਵੀਰਾਂ ਨੂੰ ਮੁਬਾਰਕਬਾਦ ਦਿੰਦਾ। ਉਹਨਾਂ ਬੱਚਿਆਂ ਦੇ ਜਿਨ੍ਹਾਂ ਦੇ ਅੱਜ ਆਨੰਦ ਕਾਰਜ ਪੜ੍ਹੇ ਗਏ ਆ, ਉਹਨਾਂ ਲਈ ਵੀ ਚੰਗੇ ਭਲੇ ਜੀਵਨ ਦੀ ਅਰਦਾਸ ਕਰਦਾ।
ਅਨੰਦਪੁਰ ਸਾਹਿਬ, ਲਗਾਤਾਰ ਪੰਜਾਬ ਦੇ ਵਿੱਚ ਬੁਲਡੋਜ਼ਰ ਫੇਰਿਆ ਜਾ ਰਿਹਾ ਹੈ, ਜਿਨ੍ਹਾਂ ਨੂੰ ਮਾਨਯੋਗ ਅਦਾਲਤ ਵੱਲੋਂ ਸਜ਼ਾ ਦਿੱਤੀ ਗਈ ਹੈ। ਸਰ, ਕਿੱਥੇ ਦੇਖਦੇ ਹੋ ਇਹ? ਸਜ਼ਾ ਤਾਂ ਸਰਕਾਰ ਨੂੰ ਸਾਫ ਸਜ਼ਾ ਤਾਂ ਮਿਲ ਗਈ, ਉਸ ਤੋਂ ਬਾਅਦ ਵੀ ਜਿਹੜੇ ਮਕਾਨ ਢਾਏ ਜਾ ਰਹੇ ਨਸ਼ੇ ਦੇ।
ਦੇਖੋ, ਨਸ਼ੇ ਪੰਜਾਬ ਦੀ ਸਭ ਤੋਂ ਵੱਡੀ ਸਮੱਸਿਆ ਹੈ ਇਸ ਵੇਲੇ ਔਰ ਇਹ ਬੜੇ ਲੰਬੇ ਸਮੇਂ ਤੋਂ ਚੱਲ ਰਹੀ ਆ। ਜਿਹੜੇ ਅਸਲ ਨਸ਼ੇ ਦੇ ਵਪਾਰੀ ਨੇ ਵੱਡੇ, ਉਹਨਾਂ ਨੂੰ ਫੜ ਕੇ ਅੰਦਰ ਦੇਣਾ ਚਾਹੀਦਾ ਔਰ ਜੋ ਕਾਨੂੰਨ ਦੇ ਮੁਤਾਬਕ ਕਾਰਵਾਈ ਉਹ ਹੋਣੀ ਚਾਹੀਦੀ ਹੈ। ਕਿਸੇ ਲਈ ਸਿਰਫ ਇਸ ਕਰਕੇ ਅਖਬਾਰੀ ਚਰਚੇ ਬਣਾਉਣ ਵਾਸਤੇ ਜਾਂ ਲੋਕਾਂ ਨੂੰ ਦੱਸਣ ਵਾਸਤੇ ਕਿ ਅਸੀਂ ਕਿਸੇ ਦਾ ਮਕਾਨ ਢਾਹ ਦਿੱਤਾ ਹੈ, ਇਸ ਗੱਲ ਤੋਂ ਗੁਰੇਜ਼ ਕਰਨਾ ਚਾਹੀਦਾ। ਲੇਕਿਨ ਅਸਲ ਜਿਹੜੇ ਵੱਡੇ ਵਪਾਰੀ ਨੇ, ਵੱਡੇ ਲੋਕ ਹੈ, ਉਹਨਾਂ ਸਾਰਿਆਂ ਨੂੰ ਫੜਨਾ ਵੀ ਚਾਹੀਦਾ, ਉਹਨਾਂ ਦੇ ਖਿਲਾਫ ਕਾਰਵਾਈ ਕਰਨੀ ਚਾਹੀਦੀ ਹੈ। ਪਹਿਲੀ ਗੱਲ ਤਾਂ ਆਪ ਹੈ ਕਿ ਜਿਹੜੀ ਸਰਕਾਰ ਹੈ, ਪਹਿਲਾਂ ਆਪ ਆਪਣੇ ਆਪ ਨੂੰ ਸਪਸ਼ਟ ਕਰੇ ਕਿ ਉਹ ਨਸ਼ਿਆਂ ਤੋਂ ਰਹਿਤ ਹੈਗੀ ਹੈ। ਤੇ ਜੇ ਸਰਕਾਰ ਹੀ ਨਸ਼ਿਆਂ 'ਚ ਫਸੀ ਹੋਈ ਹੈ, ਮੱਛੀ ਉੱਪਰੋਂ ਖਰਾਬ ਹੁੰਦੀ ਹੈ, ਥੱਲਿਓਂ ਖਰਾਬ ਨਹੀਂ ਹੁੰਦੀ। ਤੇ ਸਰਕਾਰ ਆਪਣੇ ਆਪ ਨੂੰ ਠੀਕ ਕਰ ਲਏਗੀ ਤੇ ਬਾਕੀ ਸਭ ਕੁਝ ਠੀਕ ਹੋ ਜਾਏਗਾ।
ਪੰਜਾਬ ਪੁਲਿਸ ਦੇ ਮੁਲਾਜ਼ਮ ਵੀ ਸਰ ਨਸ਼ੇ ਨਾਲ ਫੜੇ ਜਾ ਰਹੇ ਨੇ, ਕੀ ਕਹਿਣਾ ਚਾਹੁੰਦੇ ਹੋ? ਉਹਨਾਂ ਤੇ ਕਾਰਵਾਈ ਕੌਣ ਕਰੇਗਾ?
ਦੇਖੋ, ਅੱਜ ਤੋਂ ਮੈਂ ਵੀ ਪੰਜਾਬ ਪੁਲਿਸ ਸਰਵਿਸ ਕੀਤੀ ਹੈ। 2006-7 ਵਿੱਚ ਵੀ ਤਕਰੀਬਨ 7-8% ਪੁਲਿਸ ਦੇ ਕਰਮਚਾਰੀ ਨਸ਼ਾ ਕਰਨ ਦੇ ਆਦੀ ਸੀ। ਮੈਂ ਉਦੋਂ ਇੱਕ ਆਰਡਰ ਕੀਤਾ ਸੀ ਐਜ਼ ਡਿਸਟ੍ਰਿਕਟ ਐਸਐਸਪੀ ਕਿ ਜੇ ਇਹਨਾਂ ਨੂੰ ਪਹਿਲਾਂ ਤਾਂ ਇਲਾਜ ਕਰਾਇਆ ਜਾਵੇ, ਫਿਰ ਇਹ ਵੀ ਪਤਾ ਕੀਤਾ ਜਾਵੇ ਕਿ ਇਹ ਨਸ਼ਾ ਕਿਹਦੇ ਕੋਲੋਂ ਲੈਂਦੇ ਆ, ਤੇ ਉਹ ਨਸ਼ਿਆਂ ਦੇ ਵਪਾਰੀਆਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਸੋ ਪੁਲਿਸ ਦੇ ਕਰਮਚਾਰੀ ਵੀ ਇਸੇ ਸਮਾਜ ਦਾ ਹਿੱਸਾ ਤੇ ਉਹਨਾਂ ਤੇ ਵੀ ਜਿਹੜੀ ਹੈ, ਉਹਨਾਂ ਦਾ ਵੀ ਦੋਵੇਂ ਕੰਮ, ਉਹਨਾਂ ਦਾ ਇਲਾਜ ਵੀ ਹੋਣਾ ਚਾਹੀਦਾ। ਉਹ ਸਗੋਂ ਜ਼ਿਆਦਾ ਬਿਹਤਰ ਦੱਸ ਸਕਦੇ ਆ ਕਿ ਕਿਹੜੇ ਨਸ਼ਿਆਂ ਦੇ ਵੱਡੇ ਵਪਾਰੀ ਆ, ਤਾਂ ਕਿ ਉਹ ਫੜੇ ਜਾਣ ਤੇ ਉਹਨਾਂ ਦੇ ਖਿਲਾਫ ਕਾਰਵਾਈ ਹੋਵੇ।
ਕਿਸਾਨਾਂ ਦੀਆਂ ਮੰਗਾਂ ਨੂੰ ਲੈ ਕੇ ਕਿਸਾਨ ਫਿਰ ਸੜਕਾਂ ਤੇ ਨੇ, ਲਗਾਤਾਰ ਮੀਟਿੰਗਾਂ ਵੀ ਹੋ ਰਹੀਆਂ ਨੇ, ਸਿੱਟਾ ਕੋਈ ਨਹੀਂ ਨਿਕਲ ਰਿਹਾ। ਕੀ ਲੱਗਦਾ ਹੈ, ਬਣਨਾ ਕੀ ਚਾਹੀਦਾ ਤੇ ਕੀ ਲੱਗਦਾ ਕਿਸਾਨਾਂ ਦੀਆਂ ਮੰਗਾਂ ਜਾਇਜ਼ ਨੇ?
ਦੇਖੋ, ਕਿਸਾਨੀ ਘਾਟੇ ਦਾ ਸੌਦਾ ਹੈ। ਕਿਸਾਨੀ ਨੂੰ ਲਾਹੇਵੰਦ ਬਣਾਉਣ ਲਈ ਜਾਂ ਤਾਂ ਸਹਾਇਕ ਧੰਦੇ ਨਾਲ ਸ਼ੁਰੂ ਕੀਤੇ ਜਾਣ ਜਾਂ ਐਗਰੀਕਲਚਰ ਬੇਸਡ ਇੰਡਸਟਰੀ ਲਾਈ ਜਾਵੇ।
ਜਿਹੜੇ ਧਰਨੇ, ਹੜਤਾਲਾਂ, ਇਹ ਸੰਕੇਤਕ ਹੁੰਦੀਆਂ ਨੇ। ਇੱਕ ਵਾਰੀ ਸਰਕਾਰ ਨੂੰ ਦੱਸਣਾ ਕਿ ਅਸੀਂ ਨੀਤੀ ਨਾਲ ਸਹਿਮਤ ਨਹੀਂ, ਲੇਕਿਨ ਸਮੱਸਿਆ ਦਾ ਹੱਲ ਮਿਲ ਬੈਠ ਕੇ ਗੱਲਬਾਤ ਰਾਹੀਂ ਹੋ ਸਕਦਾ ਹੈ, ਜਿਹਦੇ ਲਈ ਕੇਂਦਰ ਸਰਕਾਰ ਨੇ ਪਹਿਲਾਂ ਵੀ ਗੱਲ ਕੀਤੀ ਹੈ, ਹੁਣ ਵੀ ਗੱਲ ਕੀਤੀ ਹੈ। ਲੇਕਿਨ ਜਿਹੜੀ ਸਰਕਾਰ, ਰਾਜ ਦੀ ਸਰਕਾਰ ਹੈ, ਉਹਨਾਂ ਨੇ ਪੁਰਾਣੇ ਖੇਤੀ ਕਾਨੂੰਨਾਂ ਦਾ ਇਸ ਕਰਕੇ ਵਿਰੋਧ ਕੀਤਾ ਸੀ ਕਿ ਖੇਤੀ ਸਟੇਟ ਸਬਜੈਕਟ ਹੈ। ਜੇ ਸਟੇਟ ਸਬਜੈਕਟ ਹੈ ਤਾਂ ਸਟੇਟ ਦੱਸੇ ਨਾ ਪਿਛਲੇ 5 ਸਾਲ 'ਚ ਉਹਨਾਂ ਨੇ ਖੇਤੀ ਨੂੰ ਲਾਹੇਵੰਦ ਬਣਾਉਣ ਲਈ ਕੀ ਕੀਤਾ। ਸਾਡੇ ਇੱਕ ਪੁਰਾਣੀ ਐਗਰੀਕਲਚਰ ਯੂਨੀਵਰਸਿਟੀ ਹੈ, ਇੱਥੇ ਖੋਜ ਹੀ ਨਹੀਂ ਹੋ ਰਹੀ। ਉਸ ਤੋਂ ਇਲਾਵਾ ਉਹਦੇ ਕਿਤੇ ਐਕਸਟੈਂਸ਼ਨ ਸੈਂਟਰ ਸਾਰੇ ਡਿਸਟ੍ਰਿਕਟ 'ਚ ਨਹੀਂ ਹੈਗੇ। ਅਸੀਂ ਨਾ ਤਾਂ ਖੋਜ ਕਰ ਰਹੇ ਹਾਂ ਖੇਤੀ ਦੇ ਚੰਗੇ ਬੀਜ ਬਣਨ, ਨਾ ਅਸੀਂ ਮਾਰਕੀਟਿੰਗ ਦਾ ਪ੍ਰਬੰਧ ਕਰ ਰਹੇ ਹਾਂ ਕਿ ਯੋਗ ਪੈਸਾ ਮਿਲੇ, ਕੁਆਲਿਟੀ ਵੀ ਇਹਨਾਂ ਦੀ ਅੱਛੀ ਹੋਣੀ ਚਾਹੀਦੀ ਹੈ। ਸੋ ਇਸ ਕਰਕੇ ਸਭ ਤੋਂ ਵੱਡਾ ਗੁਨਾਹ ਜਿਹੜਾ ਹੈ ਉਹ ਰਾਜ ਦੀ ਸਰਕਾਰ ਦਾ ਹੈ, ਜਿਹੜੀ ਕਿਸਾਨਾਂ ਦੇ ਨਾਲ ਨਹੀਂ ਖੜੀ ਹੁੰਦੀ।
ਤੁਹਾਨੂੰ ਕੀ ਲੱਗਦਾ ਕਿ ਕੇਂਦਰ ਸਰਕਾਰ ਵੱਲੋਂ
ਕੇਂਦਰ ਸਰਕਾਰ ਵੱਲੋਂ ਜੋ ਵੀ ਹੋ ਸਕਦਾ ਹੈ ਪੂਰੇ ਦੇਸ਼ ਵਿੱਚ ਹੋ ਰਿਹਾ। ਸਾਰੇ ਦੇਸ਼ ਦਾ ਕਿਸਾਨ ਹਰਿਆਣੇ ਸਮੇਤ ਉਹ ਇਸ ਗੱਲ ਤੋਂ ਖੁਸ਼ ਹੈ, ਭਾਵੇਂ ਅਸੀਂ ਕਿਸਾਨ ਸਨਮਾਨ ਨਿਧੀ ਹੋਵੇ, ਯੂਰੀਆ ਦੇ ਰੇਟ ਘੱਟ ਹੋਣ, ਦੂਜੀ ਗੱਲਾਂ ਜੋ ਵੀ ਕਿਸਾਨ ਨਾਲ ਹੋ ਸਕਦੀਆਂ। ਸਰਕਾਰ ਨੇ ਕਾਰਖਾਨੇ ਲਾਏ ਹੈ, ਇੰਡਸਟਰੀ ਬਣਾਈ ਹੈ ਐਗਰੀਕਲਚਰ ਨੂੰ, ਤੇ ਪੰਜਾਬ ਦਾ ਕਿਸਾਨ ਕਿਉਂ ਪਿੱਛੇ ਰਹਿ ਗਿਆ? ਅਸੀਂ ਜਿਹੜੇ ਵੀ ਰਾਜਨੀਤਿਕ ਲੋਕ ਆਉਂਦੇ ਆ, ਉਹ ਐਜੀਟੇਸ਼ਨ ਨੂੰ ਪ੍ਰਮੋਟ ਕਰਦੇ ਆ। ਅੱਜ ਪੰਜਾਬ ਦਾ ਜੋ ਅੱਜ ਦੇ ਹਾਲਾਤ ਹੈ, ਉਹ ਇਸੇ ਕਰਕੇ ਹੈ ਕਿ ਅਸੀਂ ਆਪਣੀ ਜ਼ਿੰਮੇਵਾਰੀ ਨੂੰ ਛੱਡ ਕੇ ਆਪਣੀ ਜ਼ਿੰਮੇਵਾਰੀ ਦੂਜਿਆਂ ਦੇ ਗਲ ਪਾਉਣ ਦੀ ਕੋਸ਼ਿਸ਼ ਕਰਦੇ ਹਾਂ। ਆਪ ਜ਼ਿੰਮੇਵਾਰ ਬਣੀਏ, ਖੇਤੀ ਦੀ ਅਸੀਂ ਜ਼ਿੰਮੇਵਾਰੀ ਲਈਏ। ਮੈਂ ਆਪ ਕਿਸਾਨ ਹਾਂ, ਮੈਂ ਆਪ ਕਹਿੰਦਾ ਕਿ ਖੇਤੀ ਘਾਟੇ ਵਾਧਾ ਸੌਦਾ ਹੈ। ਅਸੀਂ ਕੋਈ ਵੀ ਫਸਲ ਬੀਜ ਲਈਏ, ਅਸੀਂ ਮਾਰਕੀਟ 'ਚ ਪ੍ਰੋਪਰਲੀ ਵੇਚ ਨਹੀਂ ਸਕਦੇ, ਤੇ ਇਹਦਾ ਪ੍ਰਬੰਧ ਕੇਂਦਰ ਸਰਕਾਰ ਤੋਂ ਇਲਾਵਾ ਰਾਜ ਸਰਕਾਰ ਦੀ ਵੱਡੀ ਜ਼ਿੰਮੇਵਾਰੀ ਹੈ ਜਿਹਨੂੰ ਕਰਨਾ ਚਾਹੀਦਾ।
ਕਿਆ ਪੰਜਾਬ ਤੋਂ ਸਰ ਅਫੀਮ ਦੀ ਖੇਤੀ ਹੋਣੀ ਚਾਹੀਦੀ ਹੈ?
ਦੇਖੋ, ਇਹ ਇੱਕ ਵੱਡਾ ਸਬਜੈਕਟ ਹੈ। ਮੈਂ ਇਹ ਕਹਿੰਦਾ ਕਿ ਇਹ ਸਮੱਸਿਆ ਨਸ਼ਿਆਂ ਦੀ, ਮੈਂ ਤਾਂ ਇਸ ਗੱਲ ਤੇ ਆ ਕਿ ਇਤ ਮਦ ਪੀਤੇ ਨਾਨਕਾ ਬਹੁਤੇ ਖੱਟੀਏ ਵਿਕਾਰ। ਅਸੀਂ ਇਹ ਨਸ਼ਾ ਰਹਿਤ ਸਮਾਜ ਦਾ ਪੰਜਾਬ, ਨਾ ਹਿੰਦੂ ਨਾ ਮੁਸਲਮਾਨ, ਪੰਜਾਬ ਜਿਉਂਦਾ ਗੁਰਾਂ ਦੇ ਨਾਂ ਤੇ। ਗੁਰਮਤਿ ਜਿਹੜੀ ਆ ਨਸ਼ਿਆਂ ਦੇ ਕਦੇ ਕਿਸੇ ਦੀ ਵੀ ਨਾਲ ਹਮਾਇਤ ਨਹੀਂ ਕਰਦੀ। ਅਸੀਂ ਤਾਂ ਨਾਮ ਖੁਮਾਰੀ ਨਾਨਕਾ ਵਾਲੇ ਲੋਕ ਹੈਗੇ ਆ। ਚੜ੍ਹਦੀ ਕਲਾ ਵਾਲਾ ਬੰਦੇ ਨੂੰ ਕਿਸੇ ਵੀ ਹੋਰ ਠੁੰਮਣੇ ਦੀ ਲੋੜ ਨਹੀਂ ਹੁੰਦੀ। ਅਸੀਂ ਦਿਨ ਵੀ ਸ਼ੁਰੂ ਕਰਦੇ ਆ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ। ਸੋ ਸਾਡਾ ਇੱਕ ਗੁਰਮਤਿ ਦਾ ਆਪਣਾ ਸਿਧਾਂਤ ਹੈਗਾ, ਪੰਜਾਬ ਚੜ੍ਹਦੀ ਕਲਾ 'ਚ ਹੋਵੇ, ਪੰਜਾਬ ਅੱਗੇ ਵਧੇ। ਤੇ ਉਹ ਜਿਹੜੇ ਸਾਡੇ ਪਹਿਲੇ ਪੰਜਾਬੀ ਜਿਵੇਂ ਕਰਦੇ ਸੀ, ਅਸੀਂ ਆਪਣੇ ਉਹਨਾਂ ਬਜ਼ੁਰਗਾਂ ਨੂੰ ਵੇਖੀਏ, ਤੇ ਉਹਨੂੰ ਲੈ ਕੇ ਚੱਲੀਏ। ਪੰਜਾਬ ਨਸ਼ਾ ਮੁਕਤ ਹੋਣਾ ਚਾਹੀਦਾ। ਇੱਕ ਨਸ਼ੇ ਨੂੰ ਛੱਡ ਕੇ ਦੂਜੇ ਨਸ਼ੇ ਤੇ ਲਾ ਦਈਏ, ਦੂਜੇ ਤੇ ਛੱਡ ਕੇ ਤੀਜੇ ਨੂੰ ਲਾ ਦਈਏ, ਇਹ ਗੱਲ ਜਿਹੜੀ ਹੈ, ਮੈਂ ਸਮਝਦਾ ਇਹਦੇ ਤੋਂ ਆਪਾਂ ਨੂੰ ਸਾਰੇ ਸਮਾਜ ਨੂੰ ਬਹਿ ਕੇ ਚਿੰਤਨ ਕਰਨਾ ਚਾਹੀਦਾ। There should be no shortcut method.
Sir, ਆਖਰੀ ਸਵਾਲ ਹੈ ਜੀ। ਦਿੱਲੀ ਦੇ ਵਿੱਚ ਜਿਹੜੇ ਆਮ ਆਦਮੀ ਦੇ ਪਾਰਟੀ ਦੇ ਵਿਧਾਇਕ ਹੈ, ਉਹ ਬੀਜੇਪੀ ਨੂੰ ਕੋਸ ਰਹੇ 2500 ਰੁਪਇਆ ਪੈਨਸ਼ਨ ਮਹਿਲਾ ਨੂੰ ਜਾਰੀ ਕੀਤਾ ਜਾਵੇ, ਜਦਕਿ ਪੰਜਾਬ 'ਚ 3 ਸਾਲ ਹੋ ਗਏ।
ਗੱਲ ਇਹ ਹੈ, ਝਾੜੂ ਦੋ ਕੰਮ ਕਰਦਾ। ਇੱਕ ਤਾਂ ਸਮਾਜ ਦੀ ਸਫਾਈ ਕਰਦਾ ਗਰਾਊਂਡ ਤੇ, ਇੱਕ ਗੰਦ ਇਕੱਠਾ ਵੀ ਕਰਦਾ। ਸਾਡੇ ਪੰਜਾਬੀਆਂ ਤੋਂ ਕਿਤੇ ਗੰਦ ਇਕੱਠਾ ਹੋ ਕੇ ਅਸੈਂਬਲੀ 'ਚ ਚਲਾ ਗਿਆ। ਇਸੇ ਕਰਕੇ ਐਮਐਲਏ ਸਾਹਿਬਾਨ ਦੇ ਜੀਵਨ ਤੇ, ਉਹਨਾਂ ਤੋਂ ਟਰੱਕ ਯੂਨੀਅਨ ਤੋਂ ਪੈਸੇ ਲੈਣ ਦੇ ਹਰ ਤਰ੍ਹਾਂ ਦੇ ਦੋਸ਼ ਲੱਗ ਰਹੇ ਆ। ਸਰਕਾਰ ਆਪਣੀ ਸਫਾਈ ਕਰੇ ਨਾ, ਤੇ ਫੇਰ ਅੱਗੇ ਗੱਲ ਹੋਏਗੀ। ਸੋ ਇਹ ਗੱਲਾਂ ਕਰਨੀਆਂ ਜਿਹੜੀਆਂ ਨਾ, ਉਹ ਬੇਕਾਰ ਹੈਗੀਆਂ। ਭਾਰਤੀ ਜਨਤਾ ਪਾਰਟੀ ਇਸ ਗੱਲ ਦੀ ਗਰੰਟੀ ਲੈਂਦੀ ਹੈ ਕਿ ਜਿਹੜੀ ਗੱਲ ਮੂੰਹ ਤੋਂ ਕੱਢੀ ਜਾਏਗੀ, ਉਹ ਪੂਰੀ ਕੀਤੀ ਜਾਏਗੀ।
ਅੱਜ ਕੁਰਾਲੀ ਵਿਖੇ ਜੋ ਭਾਈ ਜੈਤਾ ਜੀ ਚੈਰੀਟੇਬਲ ਟਰਸਟ ਵੱਲੋਂ ਸਮੂਹਿਕ ਕੁੜੀਆਂ ਦੇ ਵਿਆਹ ਕੀਤੇ ਗਏ ਨੇ, ਇਹ ਇੱਕ ਸ਼ਲਾਘਾਯੋਗ ਕਦਮ ਹੈ ਤੇ ਵਧਾਈ ਦਿੰਦਾ ਕਲੱਬ ਦੇ ਸਾਰੇ ਮੈਂਬਰਾਂ ਨੂੰ, ਪ੍ਰਧਾਨ ਨੂੰ ਪਰਮਜੀਤ ਸਿੰਘ ਸ਼ੰਮਾ ਜੀ, ਸਾਡੇ ਭਰਾ ਜਸਵਿੰਦਰ ਸਿੰਘ ਜੀ ਤੇ ਸਿਮਰਨਜੋਤ ਉਹਨਾਂ ਨੂੰ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ। ਤੇ ਆਪਾਂ ਨੂੰ ਸਾਰਿਆਂ ਨੂੰ ਸੰਸਾਰ ਦੇ ਵਿੱਚ ਵਿਚਰਦੇ ਹੋਏ ਇਹ ਬਿਲਕੁਲ ਧਿਆਨ ਵਿੱਚ ਗੱਲ ਰੱਖਣੀ ਚਾਹੀਦੀ ਹੈ ਵੀ ਇੱਕ ਦੂਜੇ ਦੀ ਆਪਾਂ ਮਦਦ ਕਰ ਸਕੀਏ, ਇੱਕ ਦੂਜੇ ਦੇ ਕੰਮ ਆ ਸਕੀਏ। ਇਹ ਬਹੁਤ ਚੰਗਾ ਉਪਰਾਲਾ ਹੈ। ਮੈਨੂੰ ਸੁਣਨ ਚ ਆਇਆ ਵੀ khalsa aid ਵੱਲੋਂ ਵੀ ਅੱਜ ਦੇ ਸਮਾਰੋਹ ਦੇ ਵਿੱਚ ਸ਼ਿਰਕਤ ਕੀਤੀ ਗਈ ਹੈ, ਕੋਈ ਮਦਦ ਕੀਤੀ ਗਈ ਹੈ। ਸਾਰਿਆਂ ਦਾ ਧੰਨਵਾਦ ਤੇ ਸਾਰਿਆਂ ਨੂੰ ਬਹੁਤ ਬਹੁਤ ਵਧਾਈ।
ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਵਧਾਈ ਦਊਂਗਾ ਮੇਰੇ ਵੱਡੇ ਵੀਰ ਸਤਿਕਾਰਯੋਗ ਸਰਦਾਰ ਪਰਮਜੀਤ ਸਿੰਘ ਜੀ ਸ਼ੰਮਾ, ਜਿਨ੍ਹਾਂ ਦੇ ਵੱਡੇ ਉਦਮ ਸਦਕਾ ਭਾਈ ਜੈਤਾ ਜੀ ਵਿਸ਼ਵ ਚੈਰੀਟੇਬਲ ਟਰਸਟ, ਭਾਈ ਨੱਥਾ ਜੀ, ਭਾਈ ਅਬਦੁੱਲਾ ਜੀ ਢਾਡੀ ਸਭਾ ਵੱਲੋਂ ਇਹ ਸਮੂਹਿਕ ਆਨੰਦ ਕਾਰਜ ਰੱਖੇ ਗਏ ਸਨ। ਇਹੋ ਜਿਹੇ ਕਾਰਜ ਇਹ 25 ਸਾਲਾਂ ਤੋਂ ਲਗਾਤਾਰ ਇਹ ਸਮਾਜ ਸੇਵਾ ਦੇ ਕਾਰਜ ਕਰਦੇ ਆ ਰਹੇ ਨੇ। ਮੈਂ ਆਪਣੇ ਵੱਲੋਂ, ਸੰਤ ਗਿਆਨੀ ਮਹਿੰਦਰ ਸਿੰਘ ਜੀ ਖਾਲਸਾ ਪੜੀ ਵਾਲਿਆਂ ਵੱਲੋਂ ਇਹਨਾਂ ਨੂੰ ਇਹਨਾਂ ਕਾਰਜਾਂ ਦੀ ਲੱਖ ਲੱਖ ਵਧਾਈ ਦਿੰਦਾ ਹਾਂ ਜੀ। ਅਤੇ ਮੇਰੇ ਵੱਡੇ ਵੀਰ ਗਿਆਨੀ ਮਲਕੀਤ ਸਿੰਘ ਪਪਰਾਲੀ, ਜੋ ਇਸ ਟਾਈਮ ਕੈਨੇਡਾ ਦੀ ਧਰਤੀ ਤੇ ਹਨ, ਉਹਨਾਂ ਦਾ ਵੱਡਾ ਸਹਿਯੋਗ ਇਹਨਾਂ ਕਾਰਜਾਂ ਦੇ ਲਈ ਹੈ। ਇਹਨਾਂ ਨੂੰ ਵੀ ਮੈਂ ਵਧਾਈ ਦਿੰਦਾ ਕਿ ਇਹ ਨਿਰੰਤਰ ਲਗਾਤਾਰ ਹਰੇਕ ਸਾਲ ਦੀ ਤਰ੍ਹਾਂ ਇਹ ਕਾਰਜ ਅੱਗੋਂ ਵਾਸਤੇ ਵੀ ਕਰਦੇ ਰਹਿਣਗੇ।
ਧੰਨਵਾਦ। ਕਈ ਕੁੜੀਆਂ ਦੇ ਵਿਆਹ ਕੀਤੇ ਗਏ ਆ, ਕਿਹੜੇ ਕਲੱਬ ਵੱਲੋਂ ਕੀਤੇ ਗਏ ਆ, ਕਿੰਨੇ ਕੁੜੀਆਂ ਦੇ ਵਿਆਹ ਕੀਤੇ ਗਏ ਆ ਤੇ ਕੌਣ ਆਇਆ ਸੀ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨਗਰ ਖੇੜਾ ਧਰਮਸ਼ਾਲਾ ਵਿਖੇ ਸ਼ਹੀਦ ਭਗਤ ਸਿੰਘ ਚੈਰੀਟੇਬਲ ਟਰਸਟ, ਭਾਈ ਜੈਤਾ ਜੀ ਚੈਰੀਟੇਬਲ ਟਰਸਟ, ਭਾਈ ਨੱਥਾ ਜੀ ਅਬਦੁੱਲਾ ਜੀ ਢਾਡੀ ਸਭਾ ਵੱਲੋਂ ਸਮੂਹਿਕ ਵਿਆਹ ਕੀਤੇ ਗਏ ਹਨ ਇੱਥੇ ਧਰਮਸ਼ਾਲਾ ਦੇ ਵਿੱਚ, ਜਿਨ੍ਹਾਂ ਦੇ ਵਿੱਚ ਸਰਦਾਰ ਇਕਬਾਲ ਸਿੰਘ ਜੀ ਲਾਲਪੁਰਾ ਸਾਹਿਬ, ਬਾਬਾ ਸਿਮਰਜੋਤ ਸਿੰਘ ਜੀ ਖਾਲਸਾ ਭੜੀ ਵਾਲੇ ਅਤੇ ਹੋਰ ਮਹਾਨ ਸ਼ਖਸੀਅਤਾਂ ਗੁਰਪ੍ਰਤਾਪ ਸਿੰਘ ਜੀ ਪਟਿਆਲਾ, ਉਹ ਇੱਥੇ ਪਹੁੰਚੇ ਸਨ ਜੀ।